Punjab ਦੇ ਵਿੱਚ ਹੜ੍ਹ ਅਤੇ ਭਾਰੀ ਮੀਂਹ ਤੋਂ ਬਾਅਦ ਹਾਲਾਤ ਹੁਣ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੀ ਮਾਰ ਜਿਹੜੀ ਆ ਹੁਣ ਲੁਧਿਆਣੇ ਤੱਕਰ ਜਿਹੜੀ ਆ ਪਹੁੰਚ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਹੁਣ ਜਿਹੜਾ ਉਹ ਪਿੰਡ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਿੰਡ ਸਸਰਾਲੀ ਸਥਿਤ ਸਤਲੁਜ ਦਾ ਜਿਹੜਾ ਬੰਨ ਆ ਉਹ ਟੁੱਟਣ ਵਾਲਾ ਤੇ ਇਸ ਨੂੰ ਲੈ ਕੇ ਕਈ ਪਿੰਡ ਜਿਹੜੇ ਨੇ ਖਾਲੀ ਕਰਨ ਦੇ ਹੁਕਮ ਜਿਹੜੇ ਆ ਉਹਨਾਂ ਨੂੰ ਉਹ ਜਾਰੀ ਕਰ ਦਿੱਤੇ ਗਏ। ਤੁਹਾਨੂੰ ਦੱਸ ਦਈਏ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿਨ੍ਹਾਂ ਲੋਕਾਂ ਦੇ ਘਰ ਦੋ ਮੰਜ਼ਲ ਦੇ ਨੇ ਉਹ ਦੂਜੀ ਮੰਜ਼ਲ ਤੇ ਪਹੁੰਚ ਜਾਣ ਅਤੇ ਜਿਨ੍ਹਾਂ ਦਾ ਘਰ ਇੱਕ ਮੰਜ਼ਲ ਦਾ ਉਹ ਆਪਣਾ ਘਰ ਛੱਡ ਦੇਣ। ਤੁਹਾਨੂੰ ਦੱਸ ਦਈਏ ਕਿ ਇਹ ਵੀ ਕਿਹਾ ਗਿਆ ਕਿ ਕਿਸੇ ਵੇਲੇ ਵੀ ਜਿਹੜੀ ਆ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ, ਇਸ ਕਰਕੇ ਜਿਹੜੇ ਲੋਕ ਨੇ ਉਹ ਇੱਧਰੋਂ ਸ਼ਿਫਟ ਹੋ ਜਾਣ। ਜਿਹੜੇ ਪਿੰਡ ਇਸ ਦੇ ਨਾਲ ਇਫੈਕਟ ਹੋਣ ਵਾਲੇ ਨੇ ਉਹਨਾਂ ਦੇ ਨਾਂ ਵੀ ਦੱਸੇ ਗਏ ਆ। ਉਹਨਾਂ ਦੇ ਵਿੱਚ ਸਸਰਾਲੀ, ਬੂਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ, ਮੰਗਟ ਅਤੇ ਮਿਹਰਬਾਨਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਹ ਗੱਲ ਕਹਿ ਰਿਹਾ ਅਤੇ ਹੁਣ ਜਿਹੜੇ ਆ ਉਹ ਸ਼ੈਲਟਰ ਤੇ ਰੈਸਕਿਊ ਜਿਹੜੇ ਸੈਂਟਰ ਆ ਉਹ ਬਣਾਏ ਗਏ ਨੇ। ਰਾਹੋਂ ਰੋਡ ਸਥਿਤ ਜਿਹੜਾ ਗੌਂਸਗੜ੍ਹ ਸਤਸੰਗ ਘਰ ਆ ਉਹ, ਚੰਡੀਗੜ੍ਹ ਰੋਡ ਮੁੰਡਿਆਂ ਦਾ ਸਤਸੰਗ ਘਰ, ਟਿੱਬਾ ਰੋਡ ਕੈਲਾਸ਼ ਨਗਰ ਅਤੇ ਖਾਸੀ ਕਲਾ, ਇਸ ਤੋਂ ਇਲਾਵਾ ਭੂਖੜੀ ਦਾ ਸਰਕਾਰੀ ਸਕੂਲ, ਇਹ ਜਿਹੜੇ ਨੇ ਰੈਸਕਿਊ ਸੈਂਟਰ ਜਿਹੜੇ ਆ ਉਹ ਪ੍ਰਸ਼ਾਸਨ ਦੇ ਵੱਲੋਂ ਬਣਾਏ ਗਏ ਆ। ਅਸੀਂ ਕੱਲ੍ਹ ਵੀ ਰਿਪੋਰਟ ਦਿਖਾਈ ਸੀ ਕਿ ਜਿਹੜਾ ਬੰਨ ਆ ਉਹ ਤਕਰੀਬਨ ਤਕਰੀਬਨ ਹੁਣ ਟੁੱਟਣ ਵਾਲਾ। ਪ੍ਰਸ਼ਾਸਨ ਉੱਥੇ ਮੌਜੂਦ ਆ, ਆਰਮੀ ਮੌਜੂਦ ਆ, ਐਨਡੀਆਰਐਫ ਦੀ ਟੀਮਾਂ ਮੌਜੂਦ ਨੇ, ਲੇਕਿਨ ਕਿਤੇ ਨਾ ਕਿਤੇ ਜਿਹੜੀ ਸਿਚੁਏਸ਼ਨ ਆ ਹੁਣ ਆਊਟ ਆਫ ਕੰਟਰੋਲ ਹੁੰਦੀ ਹੋਈ ਨਜ਼ਰ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਜੇਕਰ ਇਹ ਬੰਨ ਟੁੱਟਦਾ ਵਾ ਤਾਂ ਲੁਧਿਆਣਾ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਵੀ ਇੱਕ ਤਰੀਕੇ ਦੇ ਨਾਲ ਇਫੈਕਟ ਇਸ ਦੇ ਨਾਲ ਹੋ ਸਕਦੇ ਨੇ, ਕਿਉਂਕਿ ਲੁਧਿਆਣਾ ਦਾ ਹੀ ਇਹ ਇਲਾਕਾ ਵਾ।